ਇਸ ਸਮਾਗਮ ਦਾ ਨਾਮ ਵੀਰਾਂ ਨੇ ਸਫ਼ਰ ਸ਼ਹਾਦਤ ਰੱਖਿਆ, ਭਾਵ ਸ਼ਹੀਦਾਂ ਦਾ ਸਫ਼ਰ। ਆਪਾਂ ਕਿਉਂ ਬੈਠੇ ਆ ਇੱਥੇ? ਕਿ ਉਹਨਾਂ ਦੇ ਸਫ਼ਰ ਵਿੱਚ ਅਸੀਂ ਹਾਜ਼ਰੀ ਭਰ ਸਕੀਏ, ਅਸੀਂ ਸ਼ਾਮਲ ਹੋ ਸਕੀਏ। ਬੇਨਤੀ ਹੈ ਸਿੰਘਾਂ ਨੂੰ, ਜਿਹੜੇ ਪੰਡਾਲ ਦੇ ਮਗਰ ਨੇ, ਉਹਨਾਂ ਨੂੰ ਵੀ ਸ਼ਾਂਤ ਕਰਾਓ। ਸ਼ਹਾਦਤਾਂ ਦਾ ਸਫ਼ਰ, ਧਰਮ ਨੂੰ, ਧਰਮ ਦੇ ਰੁੱਖ ਦੇ ਉੱਤੇ ਜਿਹੜਾ ਫਲ ਲੱਗਦਾ ਹੈ ਨਾ, ਉਸ ਫਲ ਨੂੰ ਗੁਰਮੁਖੋ ਸ਼ਹਾਦਤ ਕਹਿੰਦੇ ਆ। ਤੁਸੀਂ ਵੀ ਆਪਣੀ ਜ਼ਿੰਦਗੀ 'ਚ ਸ਼ਹੀਦ ਸ਼ਬਦ ਬਹੁਤ ਵਾਰੀ ਸੁਣਿਆ ਹੋਏਗਾ। ਮੈਂ ਵੀ ਆਪਣੀ ਜ਼ਿੰਦਗੀ ਵਿੱਚ ਸ਼ਹੀਦ ਸ਼ਬਦ ਬੜਾ ਪੜ੍ਹਿਆ, ਬੜਾ ਸੁਣਿਆ। ਜਿਹੜਾ ਸ਼ਹੀਦ ਲਫ਼ਜ਼ ਹੈ, ਸ਼ਬਦ ਹੈ ਗੁਰਮੁਖੋ, ਇਹ ਅਰਬੀ ਭਾਸ਼ਾ ਦਾ ਸ਼ਬਦ ਹੈ ਸ਼ਹੀਦ। ਇਹਦਾ ਅਰਥ ਹੈ ਗਵਾਹੀ ਦੇਣੀ। ਪਰ ਤੁਸੀਂ ਸਿਆਣੇ ਬੈਠੇ ਹੋ, ਮੇਰੇ ਸਾਹਮਣੇ ਨੌਜਵਾਨ ਵੀਰ ਬੈਠੇ ਆ, ਪੜ੍ਹਾਈਆਂ ਕਰਨ ਵਾਲੇ, ਵਿੱਦਿਆ ਪੜ੍ਹਨ ਵਾਲੇ। ਕੱਲਾ ਇਹ ਕਹਿ ਦਈਏ ਵੀ ਸ਼ਹੀਦ ਦੇ ਅਰਥ ਹੈ ਗਵਾਹੀ ਦੇਣੀ, ਮਨ ਨੂੰ ਤਸੱਲੀ ਜੀ ਨਹੀਂ ਹੁੰਦੀ। ਮੈਂ ਭਾਈ ਵੀਰ ਸਿੰਘ ਜੀ ਨੂੰ ਪੜ੍ਹ ਰਿਹਾ ਸਾਂ, ਗੁਰਮੁਖੋ ਉਹਨਾਂ ਨੇ ਸ਼ਹੀਦ ਦੇ ਅਰਥ ਕੀਤੇ। ਆਪਾਂ ਕਿੰਨਾਂ ਦੇ ਸਫ਼ਰ ਵਿੱਚ ਹਮ ਸਫ਼ਰ ਬਣਨ ਵਾਸਤੇ ਆਏ ਆ, ਇਸ ਗੱਲ ਨੂੰ ਧਿਆਨ ਨਾਲ ਸੁਣਿਓ। ਅਸੀਂ ਸ਼ਹੀਦਾਂ ਦੇ ਸਫ਼ਰ ਦੇ ਵਿੱਚ ਹਮ ਸਫ਼ਰ ਬਣਨ ਵਾਸਤੇ ਆਏ ਆ। ਸ਼ਹੀਦ ਕਹਿੰਦੇ ਕਿਹਨੂੰ ਹੈ? ਮੈਂ ਸੌਖੇ ਸ਼ਬਦਾਂ ਵਿੱਚ ਇਹਦੇ ਅਰਥ ਕਰਨ ਦਾ ਯਤਨ ਕਰਾਂ। ਇੱਕ ਪਾਸੇ ਜ਼ਿੰਦਗੀ ਹੋਵੇ, ਜ਼ਿੰਦਗੀ ਵੀ ਬੜੀ ਸੁੱਖਾਂ ਭਰਪੂਰ, ਬੜੀ ਐਸ਼ ਭਰਪੂਰ ਜ਼ਿੰਦਗੀ ਹੋਵੇ, ਬੜਾ ਆਨੰਦ ਹੋਵੇ ਉਸ ਜ਼ਿੰਦਗੀ ਦੇ ਵਿੱਚ, ਪਰ ਉਸ ਜ਼ਿੰਦਗੀ ਨੂੰ ਜਿਉਂਦਿਆਂ ਧਰਮ ਜ਼ਿੰਦਗੀ ਵਿੱਚੋਂ ਖੁੱਸ ਜਾਵੇ, ਨਿਕਲ ਜਾਵੇ। ਇੱਕ ਪਾਸੇ ਮੌਤ ਹੈ, ਜੇ ਮੌਤ ਵਾਲੇ ਪਾਸੇ ਤੁਰੀਏ ਤੇ ਧਰਮ ਰਹਿੰਦਾ।
ਸੁੱਖਾਂ ਭਰਪੂਰ ਜ਼ਿੰਦਗੀ ਨੂੰ ਛੱਡ ਕੇ ਦੁੱਖ ਭਰਪੂਰ ਮੌਤ ਨੂੰ ਪ੍ਰਵਾਨ ਕਰ ਲੈਣਾ, ਪਰ ਧਰਮ ਨਹੀਂ ਛੱਡਣਾ, ਇਹਨੂੰ ਸ਼ਹੀਦ ਕਹਿੰਦੇ ਆ। ਮੈਂ ਗੱਲ ਫੇਰ ਦੁਹਰਾ ਦਿੰਦਾ, ਸਾਡਾ ਤੇ ਵਿਰਸਾ ਹੀ ਗੁਰਮੁਖੋ ਬੜਾ ਵੱਡਾ, ਸੱਚੀ ਗੱਲ ਚ। ਆਪਾਂ ਤਿੰਨ ਸੌ ਪੈਂਹਠ ਦਿਨਾਂ ਦਾ ਜੇ ਇਤਿਹਾਸ ਕੱਢ ਲਈਏ ਨਾ, ਤਿੰਨ ਸੌ ਪੈਂਹਠ ਦਿਨਾਂ ਦਾ, ਸਾਲ ਦੇ ਤਿੰਨ ਸੌ ਪੈਂਹਠ ਦਿਨ ਆਪਾਂ ਮੰਨਦੇ, ਹਰ ਰੋਜ਼ ਕਿਸੇ ਨਾ ਕਿਸੇ ਸ਼ਹੀਦ ਸਿੰਘ ਦਾ ਸ਼ਹੀਦੀ ਦਿਹਾੜਾ ਹੁੰਦਾ ਗੁਰਮੁਖੋ। ਸਾਡਾ ਇਤਿਹਾਸ ਏਡਾ ਵੱਡਾ, ਪਰ ਜੇ ਕੋਈ ਸਾਨੂੰ ਪੁੱਛ ਲੇ ਤੁਸੀਂ ਸ਼ਹੀਦਾਂ ਦੀ ਕੌਮ ਹੋ, ਸ਼ਹੀਦਾਂ ਦੇ ਵਾਰਸ ਹੋ, ਤੇ ਸ਼ਹੀਦ ਕਹਿੰਦੇ ਕਿਹਨੂੰ ਹੈ? ਆਪਾਂ ਸਫ਼ਰ ਸ਼ਹਾਦਤ ਦੇ ਸਮਾਗਮਾਂ ਵਿੱਚ ਆਏ ਆ, ਸ਼ਹੀਦਾਂ ਦਾ ਸਫ਼ਰ ਹੈ, ਸ਼ਹੀਦ ਕਹਿੰਦੇ ਕਿਹਨੂੰ ਹੈ? ਤੇ ਉਹਨੂੰ ਸਪਸ਼ਟ ਕਰਿਓ। ਫਿਰ ਬੇਨਤੀ ਸੁਣ ਲਿਓ, ਇੱਕ ਬੰਨੇ ਧਰਮ ਹੈ, ਇੱਕ ਬੰਨੇ ਮੌਤ ਹੈ, ਇੱਕ ਬੰਨੇ ਜ਼ਿੰਦਗੀ ਹੈ, ਇੱਕ ਬੰਨੇ ਮੌਤ ਹੈ। ਜ਼ਿੰਦਗੀ 'ਚ ਬੜੇ ਸੁੱਖ ਮਿਲਣਗੇ, ਬੜੀਆਂ ਸਮਰਿੱਧੀਆਂ ਮਿਲਣਗੀਆਂ, ਬੜੀ ਟੌਰ ਮਿਲੇਗੀ, ਐਸ਼ੋ ਗਾਰਤ ਸਭ ਕੁਝ ਮਿਲੇਗਾ, ਪਰ ਉਸ ਜ਼ਿੰਦਗੀ 'ਚ ਧਰਮ ਨਹੀਂ ਹੋਏਗਾ। ਤੇ ਜੇ ਦੂਜੇ ਬੰਨੇ ਤੁਰੋ, ਬੜੀ ਦੁੱਖਾਂ ਵਾਲੀ ਮੌਤ ਹੈ ਤੁਹਾਨੂੰ ਮਿਲੇਗੀ, ਪਰ ਉਹਦੇ ਵਿੱਚ ਧਰਮ ਹੋਏਗਾ। ਸ਼ਹੀਦ ਉਹਨੂੰ ਕਹਿੰਦੇ ਆ ਜਿਹੜਾ ਦੁੱਖਾਂ ਵਾਲੀ ਮੌਤ ਨੂੰ ਮੰਨ ਲੇ, ਸੁੱਖਾਂ ਵਾਲੀ ਜ਼ਿੰਦਗੀ ਨੂੰ ਨਾ ਮੰਨੇ। ਇਹਦਾ ਵਿਸਥਾਰ ਜਿੰਨਾ ਮਰਜ਼ੀ ਕਰੀ ਚੱਲੀਏ। ਛੋਟੇ ਛੋਟੇ ਲਾਲ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਦੇ ਸਾਹਮਣੇ ਇਹੋ ਸਵਾਲ ਸੀ, ਬੱਚਿਓ ਤੁਹਾਨੂੰ ਸੁੱਖ ਦਵਾਂਗੇ, ਆਪਣੀਆਂ ਬੱਚੀਆਂ ਦੇ ਡੋਲੇ ਦਵਾਂਗੇ, ਪਦਵੀਆਂ ਦਵਾਂਗੇ, ਮਾਇਆ ਦਵਾਂਗੇ, ਪਰ ਉਹਨਾਂ ਛੋਟੇ ਛੋਟੇ ਬੱਚਿਆਂ ਨੇ ਇਹ ਕਿਹਾ ਸੀ ਵੀ ਸਾਨੂੰ ਲਿਖ ਕੇ ਦੇ ਦਿਓ, ਮੌਤ ਨਹੀਂ ਕਦੀ ਆਏਗੀ। ਕਹਿੰਦੇ ਸੀ ਮੌਤ ਤਾਂ ਆਏਗੀ। ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੇ ਕਿਹਾ ਸੀ ਵੀ ਜੇ ਮੌਤ ਆਏਗੀ ਤੇ ਫਿਰ ਸੱਤਰ ਸਾਲ ਤੁਹਾਡੇ ਅਧੀਨ ਰਹਿ ਕੇ ਜਿਉਣ ਨਾਲੋਂ ਚੰਗਾ ਸੱਤ ਸਾਲ ਦੀ ਉਮਰ ਵਿੱਚ ਧਰਮ ਦੇ ਵਿੱਚ ਰਹਿ ਕੇ ਮਰ ਜਾਈਏ, ਸ਼ਹੀਦ ਹੋ ਜਾਈਏ। ਸ਼ਹੀਦਾਂ ਦਾ ਸਫ਼ਰ ਬੜਾ ਲੰਮਾ ਜੇ, ਇਸ ਸਮਾਗਮ ਦਾ ਨਾਮ ਬੜਾ ਪਵਿੱਤਰ ਰੱਖਤਾ ਗੁਰਮੁਖਾਂ ਨੇ, ਸਫ਼ਰ ਏ ਸ਼ਹਾਦਤ। ਇਸ ਸਫ਼ਰ ਦੇ ਦੌਰਾਨ ਦੀਆਂ ਮੈਂ ਤਿੰਨ ਰਾਤਾਂ ਦਾ ਜ਼ਿਕਰ ਕਰਕੇ ਖਿਮਾ ਮੰਗਾਂਗਾ, ਤਿੰਨ ਰਾਤਾਂ ਦਾ।